ਸਮੇਂ ਦੇ ਵਿੱਚ ਇੱਕ ਅਸੀਂ ਨਵਾਂ ਹੀ ਮੂਵਮੈਂਟ ਸ਼ੁਰੂ ਕੀਤੀ ਹੈ। ਕਾਫੀ ਪਿੰਡਾਂ ਦੇ ਵਿੱਚ ਉਹਦਾ ਰੁਝਾਨ ਨੂੰ ਦੇਖਣ ਨੂੰ ਮਿਲਿਆ ਹੈ। ਮੈਂ ਚੰਡੀਗੜ੍ਹ ਰਹਿੰਦਾ, ਮੈਂ ਕਹੂੰਗਾ ਆਪਣੇ ਇਸ ਇਲਾਕੇ ਦੇ ਲੋਕ ਇਹਨੂੰ ਸਭ ਤੋਂ ਪਹਿਲਾਂ ਅਪਣਾਉਣ। ਅਸੀਂ ਸਿਆਸਤ ਫਰੀ ਪਿੰਡ ਕਰਨ ਦੀ ਇੱਕ ਸੰਕਲਪ ਲੈ ਕੇ ਚੱਲੇ ਆ ਵੀ ਅਸੀਂ ਇਹ ਕਿਸਾਨੀ ਮੋਰਚਾ ਜਿੱਤ ਲਈਏ, ਉਸ ਤੋਂ ਬਾਅਦ ਅਸੀਂ ਸਿਆਸਤ ਫਰੀ ਪਿੰਡ ਕਰਨੇ ਆ। ਪਿੰਡਾਂ ਦੀਆਂ ਜਿਹੜੀਆਂ ਪੰਚਾਇਤਾਂ ਨੇ, ਉਹ ਸਰਬਸੰਮਤੀ ਨਾਲ ਚੁਣਿਆ ਜਾਊਗਾ ਸਰਪੰਚ। ਸਿਆਸੀਕਰਨ ਪਿੰਡਾਂ ਦਾ ਇਹਨਾਂ ਨੇ ਕਰ ਦਿੱਤਾ, 20 ਘਰ ਇਸ ਪਾਰਟੀ ਦੇ, 20 ਘਰ ਇਸ ਪਾਰਟੀ ਦੇ। ਉਹ ਆਪਾਂ ਹਟਾਉਣੇ। ਜਦੋਂ ਪੱਗਾਂ ਲਹਿੰਦੀਆਂ ਨੇ ਇਲੈਕਸ਼ਨਾਂ ਵਿੱਚ, ਆਪਣੇ ਨੌਜਵਾਨ ਮੁੰਡੇ, ਆਪਣੇ ਬਜ਼ੁਰਗ ਕਿਸ ਤਰ੍ਹਾਂ ਲੜਦੇ ਨੇ, ਕਿੰਨਾ ਬੁਰਾ ਲੱਗਦਾ ਉਹ ਵੀਡੀਓ ਦੇਖ ਕੇ, ਉਹ ਵੋਟਾਂ ਪਿੱਛੇ ਕਿਵੇਂ ਛਿੱਤਰੋ ਛਿੱਤਰੀ ਹੁੰਦੇ ਨੇ, ਬੜੀ ਮਾੜੀ ਗੱਲ ਹੈ। ਇਸ ਕਰਕੇ ਆਪਾਂ ਕਹਿੰਦੇ ਪਿੰਡ ਘੱਟੋ ਘੱਟ ਪਿੰਡ ਸਿਆਸਤ ਫਰੀ ਕਰ ਲਓ, ਤੁਸੀਂ ਸੁਖੀ ਹੋ ਜਾਓਗੇ। ਮੇਰੀ ਇੱਕ ਗੱਲ ਯਾਦ ਰੱਖਿਓ, ਐਸੇ ਐਸੇ ਪਲਾਨ ਨੇ ਉਹਦੇ ਵਿੱਚ, ਜੇ ਸਿਆਸਤ ਫਰੀ ਹੋ ਗਏ, ਪਿੰਡ ਛੱਡੋ, ਪੂਰਾ ਪੰਜਾਬ ਐਸਾ ਹੱਸਦਾ ਵਸਦਾ ਹੋ ਜਾਊਗਾ, ਤੁਹਾਡੇ ਆਉਣ ਵਾਲੇ ਬੱਚੇ ਤੁਹਾਨੂੰ ਯਾਦ ਕਰਨਗੇ। ਮੈਂ ਇੱਕ ਗੱਲ ਹੋਰ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦਾ ਵੀ ਇਹ ਯੁੱਧ ਹੋ ਸਕਦਾ ਬੜਾ ਲੰਮਾ ਚੱਲੇ, ਕਿਉਂਕਿ ਚਾਚਾ